ਪੰਜਾਬ ਦੇ ਪ੍ਰਸੰਗ 'ਚ ਉਹ ਹੈ ਕਿ ਸਰਕਾਰ ਦਾਅਵਾ ਕਰਦੀ ਹੈ ਕਿ ਯੁੱਧ ਚਲਾਇਆ ਨਸ਼ਿਆਂ ਵਿਰੁੱਧ। ਹੁਣ ਨਕਸ਼ਾ ਕਹਿੰਦੇ ਬਣ ਗਿਆ, ਨਕਸ਼ਾ ਕਹਿੰਦੇ ਬਣਾਉਣ ਤੇ ਟਾਈਮ ਲੱਗਦਾ, ਬਿਲਡਿੰਗ ਉਸਰਨ ਨੂੰ ਤਾਂ ਸਮਾਂ ਹੀ ਨਹੀਂ ਲੱਗਦਾ। ਮੁੱਖ ਮੰਤਰੀ ਨੇ ਭਾਸ਼ਣ 'ਚ ਇੱਕ ਠੋਕ ਕੇ ਆਖਿਆ ਕਿ ਹੁਣ ਕਿਵੇਂ ਨਸ਼ਾ ਖਤਮ ਹੋਣਾ, ਪਿੰਡਾਂ ਦੇ ਵਿੱਚ ਪਹਿਰੇਦਾਰ ਬਣਾਉਣਾ, ਜਿਹੜੀਆਂ ਇਹ ਕਮੇਟੀਆਂ ਬਣਨੀਆਂ ਔਰ ਪਿੰਡ ਦੇ ਲੋਕ ਕਿਵੇਂ ਸਾਥ ਦੇਣਗੇ, ਪੁਲਿਸ ਹਰ ਥਾਂ ਕਹਿੰਦੇ ਪਹੁੰਚ ਨਹੀਂ ਸਕਦੀ, ਇਸ ਕਰਕੇ ਲੋਕਾਂ ਨਾਲ ਹੀ ਇਹ ਗੱਲ ਬਣਨੀ ਹੈ। ਇਹ ਸਾਰੀਆਂ ਗੱਲਾਂ ਕਰਦਿਆਂ ਹੋਏ ਉਹਨਾਂ ਨੇ ਜਿਹੜਾ ਭਾਸ਼ਣ ਦਿੱਤਾ ਉਹਦੇ ਮਾਇਨੇ ਕੀ ਹੈ?
ਦੇਖੋ, ਸਭ ਤੋਂ ਵੱਡੀ ਇਹ ਗੱਲ ਇਹ ਆ ਕਿ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਬੜਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਡੀਜੀਪੀ gaurav yadav ਸਾਹਿਬ ਹੋਣਾ ਵੀ ਕਹਿ ਇਕੱਤੀ ਮਈ ਸਾਰੇ ਐਸਐਸਪੀ ਪੁਲਿਸ ਕਮਿਸ਼ਨਰ ਨੂੰ ਨਿਰਦੇਸ਼ ਜਾਰੀ ਕਰਦੇ ਕਿ ਇਕੱਤੀ ਤਰੀਕ ਤੋਂ ਬਾਅਦ ਇਹ ਨਸ਼ਾ ਵਿਕਿਆ ਤੇ ਜਿਹੜੇ ਚੰਗੇ ਕੰਮ ਕਰਨਗੇ ਉਹਨਾਂ ਨੂੰ ਇਨਾਮ ਮਿਲੂਗਾ, ਬਾਕੀਆਂ ਨੂੰ ਸਜ਼ਾ ਮਿਲੂਗੀ। ਹੁਣ ਸਵਾਲ ਹੈ ਕਿ ਜੇ ਇਕੱਤੀ ਮਈ ਤੋਂ ਬਾਅਦ ਜਿਹੜੀ gaurav yadav ਸਾਹਿਬ ਨੂੰ ਜਿਹੜੀ ਡੈਡਲਾਈਨ ਦੇਣੀ ਪਈ ਆ, ਉਹਦੇ ਵੀ ਪੁਲਿਸ ਹਲਕਿਆਂ ਦੇ ਵਿੱਚ ਜਾਂ ਸਿਆਸੀ ਹਲਕਿਆਂ ਦੇ ਵਿੱਚ ਜਾਂ ਬਿਊਰੋਕ੍ਰੇਸੀ ਹਲਕਿਆਂ ਵਿੱਚ ਮਾਇਨੇ ਕੱਢੇ ਜਾ ਰਹੇ ਨੇ ਕਿ ਕੀ ਇਕੱਤੀ ਮਈ ਤੋਂ ਬਾਅਦ ਕੀ gaurav yadav ਸਾਹਿਬ ਡੀਜੀਪੀ ਬਣੇ ਰਹਿਣਗੇ ਕਿ ਨਹੀਂ ਰਹਿਣ ਰਹਿਣਗੇ। gaurav yadav ਸਾਹਿਬ ਨੇ ਤੇ ਦੇਤਾ ਡੈਡਲਾਈਨ ਐਸਐਸਪੀ ਨੂੰ, ਤੇ ਪੰਜਾਬ ਸਰਕਾਰ ਨੇ ਕੀ ਜਿਹੜੀ ਡੈਡਲਾਈਨ ਉਹ gaurav yadav ਸਾਹਿਬ ਨੂੰ ਦੇ ਦਿੱਤੀ ਹੈਗੀ ਆ ਕਿ ਇਕੱਤੀ ਮਈ ਤੱਕ ਜਿਹੜੇ ਨੇ ਨਸ਼ੇ ਬੰਦ ਹੋਣੇ ਚਾਹੀਦੇ। ਹੁਣ ਸਵਾਲ ਹੈ ਕਿ ਪਹਿਲਾਂ ਵੀ ਜਿਹੜੀਆਂ ਡੈਡਲਾਈਨ ਦਿੱਤੀਆਂ ਜਾਂਦੀਆਂ, ਨਸ਼ਾ ਖਤਮ ਨਹੀਂ ਹੋਣਾ ਹੈਗਾ, ਕਿਉਂਕਿ ਇਹਦੇ 'ਚ ਪੋਲੀਟੀਸ਼ੀਅਨਾਂ ਦਾ ਬਹੁਤ ਹੱਥ ਆ, ਪੁਲਿਸ ਵਾਲਿਆਂ ਦਾ ਬਹੁਤ ਹੱਥ ਆ, ਖਾਸ ਕਰਕੇ ਬਾਰਡਰ ਬੈਲਟ ਵਾਲੀ ਜਾਂ ਹਨਾ ਉੱਥੇ ਤੇ ਇੰਨਾ ਨਸ਼ਾ ਆ ਰਿਹਾ, ਇਵੇਂ ਲੱਗਦਾ ਹੈ ਕਿ ਨਸ਼ਾ ਅੱਧਾ ਰੱਖਿਆ ਜਾਂਦਾ, ਅੱਧਾ ਸ਼ੋਅ ਕੀਤਾ ਜਾਂਦਾ, ਅੱਧਾ ਗਾਂਹ ਭੇਜਿਆ ਜਾਂਦਾ। ਇਹ ਇੱਕ ਜਾਂਚ ਦਾ ਵਿਸ਼ਾ ਕਿ ਇੰਨਾ ਨਸ਼ਾ ਆ ਰਿਹਾ, ਮਤਲਬ ਹੱਦੋਂ ਵੱਧ ਨਾ। ਪਹਿਲਾਂ ਬਾਰਡਰ ਸਿਕਿਉਰਿਟੀ ਫੋਰਸ ਬੈਠੀ ਆ, ਫਿਰ ਪੰਜਾਬ ਪੁਲਿਸ ਬੈਠੀ ਆ, ਫਿਰ ਇਸ ਦੇ ਬਾਵਜੂਦ ਕਿਵੇਂ ਨਸ਼ਾ ਆ ਰਿਹਾ? ਭੇਜਣ ਵਾਲੇ ਕੌਣ ਨੇ, ਮੰਗਾਉਣ ਵਾਲੇ ਕੌਣ ਨੇ, ਕੋਰੀਅਰ ਕੌਣ ਨੇ? ਕੀ ਪੰਜਾਹ ਕਿਲੋ ਮੰਗਾ ਕੇ ਦਸ ਕਿਲੋ ਪੇਸ਼ ਕੀਤਾ ਜਾਂਦਾ, ਦਸ ਕਿਲੋ ਰੱਖਿਆ ਜਾਂਦਾ ਕੀ ਤੇ ਬਾਕੀ ਤੀਹ ਕਿਲੋ ਗਾਂਹ ਭੇਜਿਆ ਜਾਂਦਾ। ਇੰਨਾ ਨਸ਼ਾ ਆ ਰਿਹਾ, ਇੰਨੇ ਥਾਣੇਦਾਰ ਇੰਨੇ ਕਾਬਲ ਹੋ ਗਏ, ਖਾਸ ਕਰਕੇ ਗੁਰਦਾਸਪੁਰ ਤੋਂ ਲੈ ਕੇ ਗੁਰਦਾਸਪੁਰ ਦੇ, ਪਠਾਨਕੋਟ ਦੇ, ਅੰਮ੍ਰਿਤਸਰ ਦੇ, ਤਰਨਤਾਰਨ ਦੇ, ਫਿਰੋਜ਼ਪੁਰ ਦੇ, ਫਾਜ਼ਿਲਕਾ ਦੇ। ਇਸੇ ਕਰਕੇ ਪੰਜਾਬ ਦੇ ਰਾਜਪਾਲ ਪਹਿਲਾਂ ਵੀ ਜਿਹੜੇ ਬਨਵਾਰੀ ਲਾਲ ਪੁਰੋਹਿਤ ਸਾਹਿਬ ਹੁਣ ਜਾਂ gulab chand kataria ਸਾਹਿਬ ਜਾਂਦੇ, ਉਹ ਕਹਿੰਦੇ ਕਿ ਪਿੰਡਾਂ ਦੇ ਪਿੰਡ ਮਿਲੇ ਨੇ, ਪੁਲਿਸ ਮਿਲੀ ਹੋਈ ਆ। ਹੁਣ ਸਵਾਲ ਹੈ ਕਿ ਹੁਣ ਸਰਕਾਰ ਨੂੰ ਲੱਗਾ ਕਿ ਨਸ਼ਿਆਂ ਦੇ ਮਸਲੇ 'ਚ ਅਸੀਂ ਕੁਝ ਨਾ ਕੁਝ ਕਰ ਸਕੀਏ। ਘਰ ਵੀ ਢਾਏ ਜਾ ਰਹੇ, ਪਰ ਘਰ ਉਹਨਾਂ ਢਾਏ ਜਿਹੜੇ ਜਿਹੜੇ ਵਾਇਲੇਸ਼ਨ ਕਰਦੇ ਨੇ। ਅੱਜ ਮੁੱਖ ਮੰਤਰੀ bhagwant mann ਨੇ ਕਹਿ ਦਿੱਤਾ ਕਿ ਮੈਂ ਵੱਡੇ ਤਸਕਰਾਂ, ਡੀਜੀਪੀ gaurav yadav ਨੂੰ ਕਹਿ ਦਿੱਤਾ ਜਿਹੜੇ ਵੱਡੇ ਤਸਕਰ ਨੇ ਉਹਨਾਂ ਦੇ ਘਰ ਜੇਸੀਬੀ ਮਸ਼ੀਨਾਂ ਖੜੀਆਂ ਕਰ ਦਿਓ। ਹੁਣ ਜੇਸੀਬੀ ਮਸ਼ੀਨਾਂ ਖੜੇ, ਕਹਿੰਦੇ ਇੰਤਜ਼ਾਰ ਕੀਤਾ ਯਾਰ, ਕਿਹਦਾ ਇੰਤਜ਼ਾਰ ਕੀਤਾ ਜਾ ਰਿਹਾ? ਕੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈਗਾ। ਕੋਰਟ ਤੇ ਇਹ ਵੀ ਕਹਿੰਦੀ ਹੈ ਕਿ ਕਿਸੇ ਦਾ ਘਰ ਨਾ ਢਾਓ, ਪਰ ਠੀਕ ਹੈ ਤੁਸੀਂ ਡਾਇਰੈਕਟ ਨਹੀਂ ਇਨਡਾਇਰੈਕਟ ਵੇ ਦੇ ਨਾਲ ਘਰ ਢਾਹ ਰਹੇ ਹੋ, ਵਾਇਲੇਸ਼ਨ ਜਿਹਨਾਂ ਜੇ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਹੈ। ਹੁਣ ਸਵਾਲ ਹੈ ਕਿ ਜਿੰਨਾ ਬਾਕੀਆਂ ਨੇ ਵੀ ਜਿਹੜੇ ਜਿਨ੍ਹਾਂ ਨੇ ਨਸ਼ੇ ਵੇਚਣ ਵਾਲਿਆਂ ਨੇ ਤੇ ਕਾਨੂੰਨ ਤੋੜਿਆ, ਜਿਨ੍ਹਾਂ ਨੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਦੇ ਵੀ ਘਰ ਤੋੜੇ ਜਾਣ। ਹੁਣ ਰਹੀ ਗੱਲ ਨਸ਼ਾ ਕਿਵੇਂ ਤੁਸੀਂ ਬੰਦ ਕਰੋ, ਇੱਕ ਪਟਿਆਲੇ ਦੇ ਐਮਐਲਏ ਦਾ ਖਾਸ ਸਰਪੰਚ, ਤੇਰਾਂ ਮੁਕੱਦਮੇ ਨਸ਼ੇ ਦੇ ਦਰਜ ਨੇ, ਠੀਕ ਹੈ ਜੀ। ਔਰ ਕੋ ਕਿੰਨੇ ਕਿਲੋ, ਸੱਤਰ ਕਿਲੋ ਭੁੱਕੀ, ਸੱਤਰ ਕਿਲੋ ਪਤਾ ਕੀ ਕੀ ਫੜਿਆ ਹੈਗਾ।
ਉਹ ਐਮ ਐਲ ਏ ਦੇ ਖਿਲਾਫ ਕਾਰਵਾਈ ਹੋਣੀ। ਇੱਕ ਫਰੀਦਕੋਟ ਤੋਂ ਐਮ ਐਲ ਏ ਦਾ ਨਾਮ ਆ ਗਿਆ ਕਿ ਉਹਦੇ ਵਰਕਰ ਕੋਲੋਂ ਫੜਿਆ ਗਿਆ।
ਜੀ।
ਮਤਲਬ ਤੁਹਾਡੇ ਐਮ ਐਲ ਏ ਦੇ ਜਿਹੜੇ ਵਰਕਰ ਨੇ ਹਨਾ, ਉਹ ਉਹ ਵੀ ਨਸ਼ਾ ਵੇਚੀ ਜਾ ਰਹੇ ਨੇ। ਕੀ ਤੁਹਾਡੇ ਐਮ ਐਲ ਏ ਅੰਨੇ ਬੋਲੇ ਕਾਣੇ ਨੇ, ਉਹਨਾਂ ਨੂੰ ਦਿਖਦਾ ਨਹੀਂ ਹੈਗਾ? ਇਸ ਕਰਕੇ ਆਪਣੇ ਆਪ 'ਚ ਇਹ ਬਹੁਤ ਵੱਡਾ ਸਵਾਲ ਆ। ਪਰ ਅੱਜ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਹਿਤਾ ਕਿ ਸਾਡੇ aam aadmi party ਦੇ ਜਿਹੜੇ ਵਲੰਟੀਅਰ ਨੇ ਉਹੀ ਚੌਂਕੀਦਾਰ ਬਣਨਗੇ, ਪਹਿਰੇਦਾਰ ਬਣਨਗੇ, ਪਰ ਜਿਹੜੇ ਆਪ ਪਹਿਰੇਦਾਰ ਵੇਚੀ ਜਾ ਰਹੇ ਨੇ, ਐਮ ਐਲ ਏ ਦਾ ਪੁੱਛੋ ਫਰੀਦਕੋਟ ਵਾਲੇ ਐਮ ਐਲ ਏ ਉਹ ਬੰਦਾ ਕੌਣ ਆ, ਕਦੋਂ ਦਾ ਤੁਹਾਡੇ ਨਾਲ ਜੁੜਿਆ ਹੈਗਾ? ਜਾਂ ਜਿਹੜੇ ਪਟਿਆਲੇ ਵਾਲਾ ਐਮ ਐਲ ਏ ਜਿਹੜਾ ਸਭ ਤੋਂ ਆਪਣੇ ਆਪ ਨੂੰ ਪਾਵਰਫੁਲ ਸਮਝਦਾ ਹੈਗਾ, ਉਹਦਾ ਖਾਸਮ ਖਾਸ ਸਰਪੰਚ, ਸਰਪੰਚਣੀ ਦਾ ਘਰ ਵਾਲਾ, ਉਹਨੂੰ ਪੁੱਛੋ ਉਹਨਾਂ ਦੇ ਘਰ ਕਿਉਂ ਨਹੀਂ ਢਾਏ ਜਾ ਰਹੇ ਹੈਗੇ ਨਾ। ਹੁਣ ਕਿਉਂਕਿ ਸਰਕਾਰ ਜਾਂ ਪੁਲਿਸ ਥੋੜ੍ਹਾ ਜਿਹਾ ਡਰਾਮਾ ਵੀ ਕਰ ਰਹੀ ਹੈਗੀ ਆ, ਜਿਨ੍ਹਾਂ ਦੇ ਘਰ ਹੁਣ ਮੰਨ ਲਓ ਕੁੜੀ ਥਾਣੇ ਦਾ ਛਪੈਣ ਆ, ਉਹਦਾ ਘਰ ਨਹੀਂ ਢਾਇਆ, ਕਿਉਂ ਨਹੀਂ ਢੱਠਿਆ? ਕਿਉਂਕਿ ਉਹ ਕਾਨੂੰਨ ਦੇ ਦਾਇਰੇ ਦਾ। ਸਤਾਰਾਂ ਗ੍ਰਾਮ ਕਮਰਸ਼ੀਅਲ ਕੁਆਂਟੀਟੀ ਫੜੀ ਹੋਵੇ, ਬਠਿੰਡਾ ਪੁਲਿਸ ਨੇ ਮਿਲੀ ਭੁਗਤ ਦੇ ਨਾਲ ਜ਼ਮਾਨਤ ਵੀ ਹੋ ਗਈ। ਆਮ ਜਿਹੜਾ ਮਾਤੜ ਛੋਟੀ ਮਛਲੀ ਜਿਹਦੇ ਕੋਲ ਇੱਕ ਗ੍ਰਾਮ ਦੋ ਗ੍ਰਾਮ ਫੜੇ, ਉਹਨੂੰ ਤੇ ਜ਼ਮਾਨਤ ਮਿਲਦੀ ਨਹੀਂ, ਪਰ ਉਹਨੂੰ ਜ਼ਮਾਨਤ ਮਿਲ ਗਈ ਕਿਉਂਕਿ ਪੂਰੀ ਪੁਲਿਸ ਨੇ ਉਹਨੂੰ ਬਚਾ ਲਿਆ, ਕਿਉਂਕਿ ਉਹਦੇ ਪੈਨ ਡਰਾਈਵ ਦੇ ਵਿੱਚ ਬਹੁਤ ਕੁਝ ਸੀ। ਪੰਜਾਬ ਪੁਲਿਸ ਨੇ ਮੂੰਹ ਦਿਖਾਉਣ ਜੋਗੇ ਨਹੀਂ ਸੀ ਰਹਿਣਾ, ਵੱਡੇ ਵੱਡੇ ਅਫਸਰਾਂ ਨੇ, ਹੈੱਡਕੁਆਟਰ ਵੀ ਪੰਜਾਬ ਪੁਲਿਸ ਦਾ ਹਿੱਲ ਜਾਣਾ ਸੀ। ਬਠਿੰਡਾ ਪੁਲਿਸ ਤੇ ਦਬਾਅ ਪੈ ਗਿਆ, ਕੋਈ ਕਾਰਵਾਈ ਪ੍ਰੋਪਰ ਕੀਤੀ ਨਹੀਂ, ਇਨਵੈਸਟੀਗੇਸ਼ਨ ਕੀਤੀ ਨਹੀਂ, ਉਹਨੂੰ ਜ਼ਮਾਨਤ ਮਿਲੀ। ਠੀਕ ਹੈ, ਉਹਨੂੰ ਜ਼ਮਾਨਤ ਦਾ ਵੀ ਹੱਕ ਹੈ ਕਾਨੂੰਨੀ ਤੌਰ ਤੇ, ਪਰ ਬਾਕੀਆਂ ਵਾਸਤੇ ਵੀ ਫਿਰ ਸਾਰਿਆਂ ਵਾਸਤੇ ਕਾਨੂੰਨ ਇੱਕ ਹੈ। ਪਰ ਅੱਜ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਗੱਲ ਕੀਤੀ ਹੈਗੀ ਹੈ, ਉਹਦੇ 'ਚ ਉਹ ਕਹਿੰਦੇ ਨੇ ਕਿ ਨਸ਼ਿਆਂ ਦੇ ਖਿਲਾਫ ਅਸੀਂ ਇੱਕ ਨਕਸ਼ਾ ਬਣਾ ਕੇ ਯੁੱਧ ਲੜਨ ਦੀ ਤਿਆਰੀ ਕਰ ਰਹੇ ਹਾਂ। ਅਜਿਹੇ 'ਚ ਨਸ਼ਾ ਖਤਮ ਕਰਨ ਲਈ ਅਸੀਂ ਨਕਸ਼ਾਬੰਦੀ ਕੀਤੀ ਆ। ਪੰਜਾਬ 'ਚ ਨਸ਼ੇ ਨੂੰ ਖਤਮ ਕਰਨ ਲਈ ਇੱਕ ਨਕਸ਼ਾ ਬਣਾ ਲਿਆ, ਸਭ ਤਰ੍ਹਾਂ ਦੀਆਂ ਸੁਵਿਧਾਵਾਂ ਵੀ ਨਸ਼ਾ ਛੁਡਾਉਣ ਵਾਲੇ ਦਿੱਤੀਆਂ ਜਾਣਗੀਆਂ। ਔਰ ਉਹਨਾਂ ਇਹ ਵੀ ਕਿਹਾ ਕਿ aam aadmi party ਦੇ ਜਿਹੜੇ ਵਰਕਰ ਨੇ ਉਹ ਠੀਕਰੀ ਪਹਿਰਾ ਦੇਣਗੇ। ਰੋਜ਼ਾਨਾ ਦੋ ਸੌ ਤੋਂ ਜ਼ਿਆਦਾ ਜਿਹੜੀਆਂ ਪੰਚਾਇਤਾਂ ਵਾ ਉਹ ਫੈਸਲਾ ਕਰਨੀਆਂ ਕਿ ਅਸੀਂ ਨਸ਼ਾ ਖਤਮ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ। ਇੱਕ ਕਾਨੂੰਨ ਕਹਿੰਦਾ ਐਡਾ ਭੈੜਾ ਵਾ ਕਿ ਜੇ ਪਿੰਡ ਦੀ ਪੰਚਾਇਤ ਮਤਾ ਪਾਸ ਕਰਦੇ, ਪਹਿਲਾਂ ਦਸ ਸਾਲ ਤੋਂ ਬੜੀਆਂ ਪੰਚਾਇਤਾਂ ਨੇ ਮਤੇ ਪਾਸ ਕੀਤੇ ਸੀ ਕਿ ਸਾਡੇ ਇਲਾਕੇ ਦੇ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਨਾ ਖੋਲ੍ਹਿਆ ਜਾਵੇ। ਪਰ ਕਾਨੂੰਨ ਕੀ ਕਹਿੰਦਾ, ਐਕਸਾਈਜ਼ ਐਕਟ ਕੀ ਕਹਿੰਦਾ? ਕਹਿੰਦੇ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਬਾਹਰੋਂ ਆਉਂਦਾ ਪੀ ਕੇ ਫੜਿਆ ਗਿਆ ਤੇ ਉਹ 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 ਜਿਹੜਾ ਉਹ ਉੱਥੇ ਠੇਕਾ ਖੁੱਲ੍ਹ ਸਕਦਾ ਹੈਗਾ। ਇਹ ਹੁਣ ਸਰਕਾਰ ਕਹਿੰਦੀ ਕਿ ਅਸੀਂ ਦੋ ਸੌ ਮਤੇ ਪਵਾ ਲਏ ਨੇ, ਉਹ ਤੇ ਐਸ ਐਸ ਪੀ ਕਹਿ ਦਿੰਦਾ, ਇਲਾਕੇ ਦਾ ਥਾਣੇਦਾਰ ਕਹਿ ਦਿੰਦਾ ਜੀ ਮੇਰੀ ਨੌਕਰੀ ਦਾ ਸਵਾਲ, ਐਸ ਐਸ ਪੀ ਕਹਿੰਦਾ ਮੇਰੀ ਨੌਕਰੀ ਦਾ, S S O S S P D S P ਨੂੰ ਕਹਿ ਦਿੰਦਾ, ਡੀ ਐਸ ਪੀ ਗਾਂਹ ਐਸ ਐਚ ਓ ਨੂੰ ਕਹਿੰਦਾ ਵੀ ਸਾਡੇ ਐਸ ਐਸ ਪੀ ਸਾਹਿਬ ਦੀ ਇੱਜ਼ਤ ਆ ਜੀ, ਤੁਸੀਂ ਇਸ ਕਰਕੇ ਮਤਾ ਪਾ ਲਓ। ਵੇਖੋ ਵੇਖੀ ਪੰਚਾਇਤਾਂ ਮਤੇ ਪਾਸ ਕਰ ਰਹੀਆਂ ਨੇ, ਐਸ ਐਚ ਓ ਪਵਾ ਰਹੇ ਨੇ, ਡੀ ਐਸ ਪੀ ਪਵਾ ਰਹੇ ਨੇ, ਐਸ ਐਸ ਪੀ ਪਵਾ ਰਹੇ ਨੇ। ਕੋਈ ਪੰਚਾਇਤ ਆਪਣੀ ਮਰਜ਼ੀ ਨਾਲ ਨਹੀਂ ਪਾ ਰਹੀ ਹੈਗੀ, ਸਰਕਾਰਾਂ ਦੇ ਦਬਾਅ ਹੇਠ ਮਤੇ ਪਾਸ ਕੀਤੇ ਜਾ ਰਹੇ ਨੇ। ਜੇ ਮਤੇ ਪਾਸ ਕਰਨੇ ਉਹ ਐਕਟ ਚੇਂਜ ਕਰ ਦਿਓ ਕਿ ਕਿਸੇ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਨਹੀਂ ਖੁੱਲੂਗਾ, ਉਹਦੇ 'ਚ ਅਮੈਂਡਮੈਂਟ ਕੀਤੀ ਨਹੀਂ ਜਾ, ਕਿਉਂਕਿ ਉਹ ਤੋਂ ਵੀਹ ਹਜ਼ਾਰ ਕਰੋੜ ਰੁਪਈਆ ਆਉਂਦਾ।
ਉਹਨਾਂ ਦੋ ਸੌ ਪਿੰਡਾਂ ਵਿੱਚ ਕੀ ਉਹ ਪਿੰਡ ਸ਼ਾਮਲ ਹੋਏਗਾ ਜਿਹੜੀ ਸਰਪੰਚਣੀ ਦਾ ਖੁਦ ਦਾ ਘਰ ਵਾਲਾ ਨਸ਼ਿਆਂ ਦੇ ਮਸਲੇ 'ਚ ਫੜਿਆ ਗਿਆ? ਕੀ ਉਹਨੂੰ ਪੰਚਾਇਤ ਨੇ ਮਤਾ ਪਾਇਆ ਹੋਏਗਾ ਕਿ ਅਸੀਂ ਜ਼ਮਾਨਤ ਨਹੀਂ ਕਰਾਉਣੀ ਇਹਦੀ?
ਹਾਂ, ਇਹ ਛੱਡੋ, ਜਿਹੜੇ ਐਮਐਲਏ ਜਿਹੜਾ ਫਰੀਦਕੋਟ ਵਾਲੇ ਨੇ, ਉਹਦੇ ਜਿਹੜੇ ਵਰਕਰ ਫੜਿਆ ਗਿਆ।
ਹੂੰ ਬਿਲਕੁਲ
ਮਤਲਬ ਕਰਕੇ ਇਸ ਕਰਕੇ ਠੀਕ ਹੈ, ਕਈ ਪੰਚਾਇਤਾਂ ਚਾਹੁੰਦੀਆਂ ਕਿਉਂਕਿ ਬਹੁਤ ਸਾਰੇ ਘਰ ਉੱਜੜ ਚੁੱਕੇ ਨੇ ਲੋਕਾਂ ਦੇ, ਪਰ ਇੱਕ ਚਲੋ ਸਰਕਾਰ ਤੋਂ ਉਮੀਦ ਕਰਨੀ ਬਣਦੀ ਹੈਗੀ ਆ ਕਿ ਉਹ ਕਹਿੰਦੇ ਕਿ ਰੋਜ਼ ਦੋ ਸੌ ਪੰਚਾਇਤਾਂ ਪਾ ਰਹੀਆਂ। ਹੁਣ ਪਾਰਟੀ ਦੇ ਜਿਹੜੇ ਵਰਕਰ ਵਲੰਟੀਅਰ ਉਹ ਪਹਿਰੇਦਾਰ ਬਣਨਗੇ, ਚੌਂਕੀਦਾਰ ਵੀ ਜੇ ਪਹਿਰੇਦਾਰ ਹੁਣ ਦੇਖਦੇ ਕਿ ਕਿੰਨੇ ਕੀ ਬਣਦੇ ਨੇ, ਕਿਤੇ ਉਹ ਨਾ ਨਾ ਬਣ ਜਾਣ ਜਿਹੜੇ ਆਪ ਨਸ਼ਾ ਵੇਚਦੇ ਹੋਣ ਜਾਂ ਜਿਹੜੇ ਵੇਚਦੇ ਫੜੇ ਗਏ ਨੇ।
ਜੀ।
ਹੁਣ ਕਹਿੰਦੇ ਕਿ ਅਸੀਂ ਰੋਜ਼ਾਨਾ ਪੁਲਿਸ ਦੀਆਂ ਟੀਮਾਂ ਬੁਲਡੋਜ਼ਰ ਲੈ ਕੇ ਨਸ਼ਾ ਤਸਕਰਾਂ ਦੇ ਘਰ ਗਰਾਊਂਡ ਡਿੱਗਣ ਜਾ ਰਹੀ ਹੈ ਔਰ ਉਹਨਾਂ ਕਿਹਾ ਕਿ ਇਹਨਾਂ ਤਸਕਰਾਂ ਨੇ ਪੰਜਾਬ ਦੀਆਂ ਮਾਵਾਂ ਤੇ ਭੈਣਾਂ ਦੇ ਘਰ ਉਜਾੜ ਦਿੱਤੇ ਨੇ, ਇਸ ਕਰਕੇ ਪੀਲਾ ਪੰਜਾ ਚੱਲੇਗਾ ਤੇ ਚੱਲਦਾ ਰਹੇਗਾ। ਪਾਪ ਦੀ ਕਮਾਈ ਨਾਲ ਬਣਾਏ ਗਏ ਮਹਿਲ ਡਿੱਗਣੇ ਲਾਜ਼ਮੀ ਨੇ। ਸੀਐਮ ਮਾਨ ਨੇ ਕਿਹਾ ਕਿ ਹਲੇ ਜਿਹੜੀ ਸਿਰਫ ਛੋਟੇ ਤਸਕਰਾਂ ਤੇ ਹੀ ਕਾਰਵਾਈ ਹੁੰਦੀ ਆ, ਜਲਦੀ ਵੱਡੇ ਤਸਕਰਾਂ ਤੇ ਕਾਰਵਾਈ, ਬਸ ਅਨੁਮਤੀ ਮਿਲਣੀ ਬਾਕੀ ਆ। ਪਤਾ ਨਹੀਂ ਆਗਿਆ ਕਿੱਥੋਂ ਮਿਲਣੀ ਬਾਕੀ ਆ ਔਰ ਜਦੋਂ ਮਿਲ ਗਈ ਤੇ ਫਿਰ ਵੱਡੇ ਤਸਕਰਾਂ ਦੇ ਘਰ ਵੀ ਡਿੱਗੇ ਜਾਣਗੇ। ਸੀਐਮ ਮਾਨ ਨੇ ਕਿਹਾ ਕਿ ਉਹਨਾਂ ਨੇ ਡੀਜੀਪੀ ਗੌਰਵ ਯਾਦਵ ਨੂੰ ਕਿਹਾ ਕਿ ਜੋ ਵੱਡੀਆਂ ਮੱਛਲੀਆਂ ਨੇ, ਮੱਛੀਆਂ ਨੇ ਜਾਂ ਮਗਰਮੱਛ ਨੇ, ਉਹਨਾਂ ਦੇ ਘਰ ਬਾਹਰ ਜਾ ਕੇ ਇੱਕ ਇੱਕ ਜੇਸੀਬੀ ਖੜੀ ਕਰ ਦਿਓ। ਹੁਣ ਪੰਜਾਬ ਸਰਕਾਰ ਕੋਲ ਕਿੰਨੀਆਂ ਕੀ ਜੇਸੀਬੀ ਨੇ, ਇਹ ਆਪਣੇ ਆਪ 'ਚ ਇੱਕ ਵੱਡੀ ਸਵਾਲ ਹੈ। ਤੇ ਕਹਿੰਦੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਘਰ ਇਸ ਜੇਸੀਬੀ ਸਾਹਮਣੇ ਖੜੀ ਹੈ ਤੇ ਆਪੇ ਛੱਡ ਜਾਣਗੇ। ਉਹ ਕਹਿੰਦੇ ਨੇ ਕਿ ਕੁਝ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਨਕਸ਼ਾ ਨਸ਼ਾ ਕਰਵਾ ਦਿੰਦੇ ਨੇ, ਪਰ ਬਾਅਦ ਜਿਹੜੀ ਜਿਹੜੀ ਆ ਜ਼ਿੰਦਗੀ ਉਹ ਬਰਬਾਦ ਹੋ ਜਾਂਦੀ ਹੈ। ਪਰ ਚਲੋ ਇੱਕ ਸਰਕਾਰ ਨੇ ਜਿਹੜੀ ਚੰਗੀ ਕੋਸ਼ਿਸ਼ ਕਰੀ, ਅੱਜ ਉਹਨਾਂ ਨੇ ਸਹੁੰ ਸੂਹ ਚੁਕਾਈ ਆ ਸਾਰਿਆਂ ਨੂੰ, ਤੇ ਉਹ ਚੰਗੀ ਗੱਲ ਆ ਇਸ ਮਸਲੇ ਦੇ ਵਿੱਚ, ਕਿਉਂਕਿ ਅੱਜ ਉਹ ਵੀਡੀਓ ਕਾਨਫਰੰਸ ਜਿਹੜੀ ਇੱਕ ਅਰਵਿੰਦ ਕੇਜਰੀਵਾਲ ਸਾਹਿਬ ਵੀ ਜੁੜੇ, ਜਲੰਧਰ ਇੱਕ ਸਮਾਗਮ ਸੀ। ਹੁਣ ਸਵਾਲ ਇਹ ਹੈ ਕਿ ਜੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਹਿਲਾਂ ਤਾਂ ਤੁਸੀਂ ਪੰਜ ਮੈਂਬਰੀ ਮੰਤਰੀਆਂ ਦੀ ਹਾਈ ਪਾਵਰ ਕਮੇਟੀ ਬਣਾਤੀ, ਕੀ ਉਹਨਾਂ ਪੰਜਾਂ ਮੰਤਰੀਆਂ ਦੇ ਹਲਕਿਆਂ ਦੇ ਵਿੱਚ ਨਸ਼ਾ ਖਤਮ ਹੋ ਚੁੱਕਾ? ਜਾਂ ਜਿਹੜੇ ਐਸਐਚਓ ਨੇ ਪੰਜਾਬ ਦੇ ਚਾਰ ਸੌ ਦੇ ਕਰੀਬ ਥਾਣੇ ਨੇ, ਕੀ ਸਾਡੇ ਕੋਲ ਕੀ ਚਾਲੀ ਬੰਦੇ ਵੀ ਨਹੀਂ ਚੰਗੇ ਐਸਐਚਓ ਹੈਗੇ? ਸਾਡੇ ਕੋਲ ਤੇਈ ਛੱਬੀ ਕੇ ਐਸਐਸ ਤੇਈ ਜ਼ਿਲ੍ਹੇ ਨੇ, ਬਾਕੀ ਪੁਲਿਸ ਜ਼ਿਲ੍ਹੇ ਨੇ, ਠੀਕ ਹੈ, ਸਾਡੇ ਕੋਲ ਛੱਬੀ ਸਤਾਈ ਐਸਐਸਪੀ ਲੈਵਲ ਦੇ ਅਧਿਕਾਰੀ ਨੇ। ਕੀ ਅਸੀਂ ਇੱਕ ਵੀ ਜ਼ਿਲ੍ਹਾ ਹਜੇ ਤੱਕ ਨਹੀਂ ਕਰ ਸਕੇ ਨਸ਼ਾ ਮੁਕਤ?
ਜੀ
ਆਪਾਂ ਛੱਡੋ ਬਾਕੀ ਜ਼ਿਲ੍ਹੇ ਛੱਡੋ, ਲਾਲਜੀਤ ਭੁੱਲਰ ਦਾ ਛੱਡ ਦਿਓ, ਤਰਨਤਾਰਨ ਛੱਡ ਦਿਓ, ਉਹ ਕੁਲਦੀਪ ਸਿੰਘ ਧਾਲੀਵਾਲ ਦਾ ਉਹ ਛੱਡ ਦਿਓ, ਗੁਰਦ ਅੰਮ੍ਰਿਤਸਰ ਛੱਡ ਦਿਓ, ਉਹਦਾ ਜਿਹੜੇ ਨੇ ਲਾਲ ਚੰਦ ਕਟਾਰੂ ਚੱਕ ਦਾ ਗੁਰਦਾਸਪੁਰ ਪਠਾਨਕੋਟ ਛੱਡ ਦਿਓ, ਜਲੰਧਰ ਛੱਡ ਦਿਓ, ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦਾ ਮੁਕਤਸਰ ਡਿਸਟ੍ਰਿਕਟ ਛੱਡ ਦਿਓ, ਜਿੱਥੇ ਜਿੱਥੇ ਦੇ ਮੰਤਰੀ ਛੱਡ ਦਿਓ, ਸੰਗਰੂਰ ਤੇ ਆਪਾਂ ਲੈ ਹੀ ਸਕਦੇ ਨਾ, ਸੰਗਰੂਰ ਨੂੰ ਹੀ ਨਸ਼ਾ ਮੁਕਤ ਬਣਾ ਲਈਏ, ਬਾਕੀ ਛੱਡ ਦਿਓ, ਬਾਈ ਜ਼ਿਲ੍ਹੇ ਛੱਡ ਦਿਓ ਤੁਸੀਂ।
ਹੂੰ ਹੂੰ
ਸੰਗਰੂਰ ਦੇ ਵਿੱਚ ਕੌਣ ਕੌਣ ਹੈ? ਖੁਦ ਸੀਐਮ ਸਾਹਿਬ, ਹਰਪਾਲ ਸਿੰਘ ਚੀਮਾ ਸਾਹਿਬ, ਅਮਨ ਅਰੋੜਾ ਸਾਹਿਬ, ਠੀਕ ਹੈ ਜੀ, ਐਮਪੀ ਮੀਤ ਹੇਅਰ, ਇਹਨਾਂ ਦੇ ਐਸਸੀ ਵਿੰਗ ਦੇ ਪ੍ਰਧਾਨ ਉਹ ਸੰਗਰੂਰ ਚ ਪੈਂਦੇ ਹੈਗੇ ਨੇ, ਜਿਹੜੇ ਕੁਲਵੰਤ ਸਿੰਘ ਪੰਡੋਰੀ, ਉਹ ਸਾਰੇ ਮਤਲਬ ਬਠਿੰਡਾ ਵਾਕਈ aam aadmi party ਦੀ ਸਿਆਸੀ ਰਾਜਧਾਨੀ ਹੈ।
ਹੂੰ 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 ਹੂੰ
ਕੀ ਸੰਗਰੂਰ, ਕੀ ਅਸੀਂ aam aadmi party ਦੀ ਜਿਹੜੀ ਸਿਆਸੀ ਰਾਜਧਾਨੀ ਸੰਗਰੂਰ ਆ, ਉਹਨੂੰ ਨਸ਼ਾ ਮੁਕਤ ਕਰ ਸਕਦੇ ਨੇ ਇਕੱਤੀ ਮਈ ਤੱਕ?
ਸੰਗਰੂਰ। ਹੂੰ
ਆਪਾਂ ਛੱਡੋ ਬਾਈ ਜ਼ਿਲ੍ਹੇ ਛੱਡ ਦਈਏ, ਇੱਕ ਐਗਜ਼ਾਮਪਲ ਤੇ ਸੈੱਟ ਕਰੀਏ ਨਾ।
ਹੂੰ
ਮੈਨੂੰ ਲੱਗਦਾ ਕਿ ਜਦੋਂ ਗਰਾਊਂਡ ਲੈਵਲ ਤੇ ਕੰਮ ਹੋਊਗਾ, ਲੋਕਾਂ ਦਾ ਜਦੋਂ ਸਹਿਯੋਗ ਹੋਊਗਾ, ਪਰ ਜਿਹੜਾ ਲੋਕ ਨੈਕਸਸ ਬਣਿਆ ਹੋਇਆ ਨਾ, ਉਹਦੇ ਹਿਸਾਬ ਨਾਲ ਨਸ਼ਾ ਜਿਹੜਾ ਨਹੀਂ ਲੱਗਦਾ ਕਿ ਖਤਮ ਹੋਊਗਾ, ਜਦ ਤੱਕ ਸਾਡੇ ਕੋਲ ਚੰਗੇ ਪੁਲਿਸ ਵਾਲੇ ਔਰ ਚੰਗੇ ਪੋਲੀਟੀਸ਼ਨ।
ਹੂੰ
ਪੋਲੀਟੀਸ਼ਨ ਦੇਖੋ, ਸਭ ਤੋਂ ਵੱਡੀ ਗੱਲ ਜਦ ਇਹਨਾਂ ਦੇ ਐਮ ਐਲ ਏ ਦੇ ਕਰਿੰਦੇ ਫੜੇ ਜਾ ਰਹੇ ਨੇ, ਜਿਹੜੇ ਐਮ ਐਲ ਏ ਦੀਆਂ ਗੱਡੀਆਂ 'ਚ ਬੈਠਦੇ ਨੇ, ਐਮ ਐਲ ਏ ਦੇ ਨਾਲ ਜੀਪਾਂ 'ਚ ਹੂਟੇ ਲੈਂਦੇ ਹੈਗੇ ਨੇ, ਰੀਲਾਂ ਬਣਾਉਂਦੇ ਹੈਗੇ ਨੇ, ਜਦ ਉਹੀ ਬੰਦੇ ਪੁਲਿਸ ਵਾਲੇ ਨਸ਼ਾ ਵਿਕਾ ਰਹੇ ਨੇ, ਫਿਰ ਪੁਲਿਸ ਵਾਲੇ ਛੱਡੇ ਜਾ ਰਹੇ ਨੇ।
ਹੂੰ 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 ਹੂੰ
ਬਸ ਹੁਣ ਤੇ ਸਿਰਫ ਜਦ ਪੁਲਿਸ ਦੀ ਪਰਫਾਰਮੈਂਸ ਇਹ ਤੈਅ ਕਰ ਦਿੱਤੀ ਕਿ ਤੁਸੀਂ ਕਿੰਨਾ ਨਸ਼ਾ ਫੜੋਗੇ, ਉਹ ਨਸ਼ਾ ਫੜੀ ਜਾ ਰਹੇ ਨੇ।
ਹੂੰ
ਕੁਝ ਪੁਰਾਣਾ ਸ਼ੋਅ ਕਰ ਲੈਂਦੇ ਨੇ, ਕੁਝ ਨਵਾਂ ਕਰ ਲੈਂਦੇ ਨੇ, ਇੰਨਾ ਕਿ ਪੁਲਿਸ ਨੇ ਰੱਖਿਆ ਹੁੰਦਾ। ਆ ਛੇ ਜ਼ਿਲ੍ਹਿਆਂ ਦੇ ਜਿਹੜੇ SHO ਤੇ ਐਸਐਸਪੀ ਔਰ ਜਿਹੜੇ ਸੀਆਈਏ ਇੰਸਪੈਕਟਰ, ਇਹਨਾਂ ਦਾ ਪੋਲੀਗ੍ਰਾਫ ਟੈਸਟ ਕਰਵਾ ਲਓ ਤੁਸੀਂ ਛੇ ਜ਼ਿਲ੍ਹਿਆਂ ਦਾ, ਤੁਹਾਨੂੰ ਪੰਜਾਬ ਦੀ ਸਾਰੀ ਹੀ ਤਸਵੀਰ ਸਪਸ਼ਟ ਹੋ ਜਾਊਗੀ ਕਿ ਪੰਜਾਬ 'ਚ ਨਸ਼ਾ ਕਿੰਨਾ ਵਿਕ ਰਿਹਾ, ਕਿੱਥੋਂ ਵਿਕ ਰਿਹਾ, ਕਿਵੇਂ ਵਿਕ ਰਿਹਾ, ਕੌਣ ਭੇਜ ਰਿਹਾ, ਕੌਣ ਅੱਗੇ ਕਲੈਕਟ ਕਰ ਰਿਹਾ, ਕੋਰੀਅਰ ਕੌਣ ਹੈ।
ਹੂੰ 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 ਜੀ
ਔਰ ਇਸੇ ਕਰਕੇ ਐਨਸੀਬੀ ਨੇ, ਭਾਰਤ ਸਰਕਾਰ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਦਫ਼ਤਰ ਖੋਲ੍ਹ ਦਿੱਤਾ।
ਹੂੰ
ਅਮਿਤ ਸ਼ਾਹ ਸਾਹਿਬ ਦੀ ਸਟੇਟਮੈਂਟ ਆਈ ਆ ਕਿ ਪੰਜ ਸੌ ਸੈਂਤੀ ਕਰੋੜ ਦਾ ਨਸ਼ਾ ਕੱਲੀ ਐਨਸੀਬੀ ਨੇ ਫੜਿਆ ਅੰਮ੍ਰਿਤਸਰ ਤੋਂ।
ਹੂੰ
ਹਾਲਾਂਕਿ ਭਾਰਤ ਸਰਕਾਰ ਕਦੀ ਗੁਜਰਾਤ ਦੀ ਗੱਲ ਨਹੀਂ ਕਰੂਗੀ ਵੀ ਉਸ ਬੰਦਰਗਾਹ ਤੋਂ ਚਾਰ ਚਾਰ ਹਜ਼ਾਰ ਕਰੋੜ ਦਾ, ਪੰਜ ਪੰਜ ਹਜ਼ਾਰ ਕਰੋੜ ਦਾ ਨਸ਼ਾ ਫੜਿਆ ਜਾ ਰਿਹਾ, ਪਰ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ।
ਹੂੰ
ਹਾਲਾਂਕਿ ਗੁਜਰਾਤ ਦੇ ਵਿੱਚ ਸਦੀਆਂ ਤੋਂ, ਮਤਲਬ ਸਦੀਆਂ ਨਹੀਂ ਕਹਿ ਸਕਦੇ, ਜਦੋਂ ਦੇ ਕਈ ਦਹਾਕਿਆਂ ਤੋਂ ਲਾ ਲਓ, ਕਈ ਸਾਲਾਂ ਤੋਂ ਲਾ ਲਓ, ਵੀ ਮਹਾਤਮਾ ਗਾਂਧੀ ਦਾ ਸਟੇਟ ਹੋਣ ਕਰਕੇ ਉੱਥੇ ਨਸ਼ਾ ਨਹੀਂ, ਸ਼ਰਾਬ ਨਹੀਂ ਆ, ਲੇਕਿਨ ਸਭ ਤੋਂ ਵੱਧ ਪੰਜਾਬ ਨਾਲੋਂ ਵੱਧ ਸ਼ਰਾਬ ਉੱਥੇ ਪੀਤੀ ਜਾਂਦੀ ਆ, ਬਲੈਕ 'ਚ ਵਿਕਦੀ ਆ, ਪਤਾ ਨਹੀਂ ਕਿਹੜੇ ਕਿਹੜੇ ਸਟੇਟ ਤੋਂ ਆਉਂਦੀ ਹੈਗੀ ਆ।
ਹੂੰ ਕਈ ਦਹਾਕਿਆਂ ਤੋਂ, ਹੂੰ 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 ਹੂੰ
ਪਰ ਕੁੱਲ ਮਿਲਾ ਕੇ ਪੰਜਾਬ ਇੱਕ ਟਾਰਗੇਟ ਕੀਤਾ ਜਾ ਰਿਹਾ। ਪਰ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਇਹ ਜਿਹੜੇ ਧੱਬੇ ਲੱਗੇ ਨੇ ਉਹ ਧੋਣੇ ਚਾਹੀਦੇ। ਪਿੱਛੇ ਦੇ ਖਬਰੇ ਕਿ ਇੱਥੇ ਇੱਕ ਕਰੋੜ ਬੋਤਲ ਆ ਸ਼ਰਾਬ ਦੀ ਪੀਂਦੇ ਪੰਜਾਬੀ, ਮਤਲਬ ਇੰਨੇ ਪੰਜਾਬੀ ਤਾਂ ਨਹੀਂ ਪੀਂਦੇ, ਵਨ ਥਰਡ ਤਾਂ ਨਹੀਂ ਪੀਂਦੇ ਯਾਰ।
ਹੂੰ ਹੂੰ ਹੂੰ
ਤਿੰਨ ਕਰੋੜ ਦੀ ਆਬਾਦੀ ਆ, ਇੱਕ ਕਰੋੜ ਸ਼ਰਾਬ ਦੀ ਬੋਤਲ ਲੱਗ ਰਹੀ ਆ, ਹਲੇ ਘਰ ਦੀ ਕੱਢੀ ਵੱਖਰੀ ਲਾ ਲਓ, ਕਈ ਡੋਡੇ ਪੀਣ ਵਾਲੇ ਵੱਖਰੇ ਲਾ ਲਓ, ਮਤਲਬ ਇੱਕ ਕਰੋੜ ਦੀ ਬੋਤਲ ਕਿਤੇ ਨਾ ਕਿਤੇ ਬਾਹਰ ਬਲੈਕ ਵੀ ਹੋ ਰਹੀ ਆ, ਹਨਾ।
ਹੂੰ ਹੂੰ ਹੂੰ
ਪਰ ਇਹ ਸਵਾਲ ਹੈ ਕਿ ਹੁਣ ਸਰਕਾਰ ਦੀ ਕੋਸ਼ਿਸ਼ ਹੀ ਹੈ, ਪਰ ਜਦ ਤੱਕ ਜਿਹੜੇ ਨਾ ਇਹਨਾਂ ਦੇ ਆਪਣੇ ਐਮ ਐਲ ਏ ਵਰਜਨੇ ਪੈਣਗੇ। ਸਰਪੰਚਾਂ ਤੇ ਮਤੇ ਪਾਸ ਕਰੀਏ ਤੁਹਾਡੇ, ਕਿਉਂਕਿ ਤੁਹਾਡੇ ਚੁਣੇ ਗਏ ਨੇ ਜਾਂ ਉਹ ਡਰ ਜਾਂਦੇ ਨੇ ਅਗਲੇ, ਕੋਈ ਕੌਣ ਵੈਰ ਪਾਵੇ ਮੁਫਤ ਦਾ, ਹਨਾ? ਤੁਸੀਂ ਤੇ ਚਲੋ ਭਗਤ ਸਿੰਘ ਦੇ ਵਾਰਸ ਬਣ ਗਏ ਬਨਵੇਂ ਜਾਣੇ, ਹਰ ਕੋਈ ਨਹੀਂ ਨਾ ਸਿਰ ਤੇ ਕੇਸਰੀ ਪੱਗ ਬੰਨ੍ਹ ਕੇ ਭਗਤ ਸਿੰਘ ਬਣ ਸਕਦਾ, ਤੁਹਾਨੂੰ ਤਾਂ ਲੋਕਾਂ ਨੇ ਬਣਾ ਦਿੱਤਾ। ਤੁਸੀਂ ਕਸਮਾਂ ਖਾ ਲਓ ਆਪਣੇ ਆਪਣੇ ਹਲਕੇ 'ਚ ਹੀ। ਬਾਨਵੇਂ ਐਮ ਐਲ ਏ ਕਹਿ ਦੇਣ ਪੁਲਿਸ ਪੀ ਐਸ ਐਚ ਓ ਨੂੰ ਤੇ ਡੀ ਐਸ ਪੀ ਕਿ ਜੇ ਮੇਰੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਹੋਇਆ ਤੇ ਮੈਂ ਤੈਨੂੰ ਡਿਸਮਿਸ ਕਰਾ ਦਾਂਗਾ।
ਜੀ।
ਲੋੜ ਨਹੀਂ ਸੌਵਾਂ ਖਾਣ ਦੀ, ਲੋੜ ਨਹੀਂ ਪਹਿਰੇਦਾਰ ਬਣਨ ਦੀ, ਲੋੜ ਨਹੀਂ ਚੌਂਕੀਦਾਰ ਬਣਨ ਦੀ, ਲੋੜ ਨਹੀਂ ਠੀਕਰੀ ਪਹਿਰਾ ਲਾਉਣ ਦੀ। ਉਹਨਾਂ 'ਚ ਸਭ ਤੋਂ ਪਹਿਲਾਂ ਐਮ ਐਲ ਏ ਨੂੰ ਆਪਣੀ ਨੀਅਤ ਸਾਫ਼ ਕਰਨੀ ਪੈਣੀ ਆ, ਉਹਨੂੰ ਦੇਖਣਾ ਪੈਣਾ। ਹਜੇ ਤੱਕ ਕੋਈ ਐਮ ਐਲ ਏ ਬੋਲੇ ਕਿਸੇ ਹੁਣ ਤੱਕ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਐਮ ਐਲ ਏ ਨੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਨਸ਼ਾ ਨਹੀਂ ਵਿਕਦਾ? ਛੱਡੋ, ਬਾਕੀ ਆਪਾਂ ਛੱਡ ਦਈਏ। ਅਕਾਲੀ ਦਲ ਦੇ ਤਿੰਨ ਐਮ ਐਲ ਏ ਨੇ, ਚਲੋ ਤਿੰਨਾਂ ਚੋਂ ਇੱਕ aam aadmi party ਚਲ ਗਿਆ, ਕਾਂਗਰਸ ਦੇ ਚੌਦਾਂ ਕੇ ਸੋਲਾਂ ਰਹਿ ਗਏ ਹੈਗੇ ਨੇ, ਉਹ ਵੀ ਛੱਡੋ। ਤੁਸੀਂ ਬਾਨਵੇਂ ਚੁਰਾਨਵੇਂ ਜਿਹੜੇ ਹੋ ਗਏ, ਤੁਸੀਂ ਸਗੰਧ ਖਾ ਲਓ, ਸਹੁੰ ਖਾ ਲਓ ਵੀ ਅਸੀਂ ਆਪਣੇ ਆਪਣੇ ਹਲਕੇ ਦੇ ਵਿੱਚ ਨਸ਼ਾ ਖਤਮ ਕਰਤਾ ਜੀ। ਪਰ ਨਹੀਂ, ਕਿਉਂ ਨਹੀਂ ਹੋ ਰਿਹਾ? ਮਤਲਬ ਹਜੇ ਵੀ ਜਿਹੜਾ ਡਰੱਗ ਮਾਫੀਆ ਚੱਲ ਰਿਹਾ ਹੈਗਾ, ਤੇ ਡਰੱਗ ਮਾਫੀਆ ਦੇ ਵਿੱਚ ਜੇ ਇਲਾਕੇ ਦੇ ਐਸ ਐਚ ਓ, ਜੇ ਇਲਾਕੇ ਦੇ ਐਸ ਐਸ ਪੀ ਤੇ ਜੇ ਇਲਾਕੇ ਦੇ ਐਮ ਐਲ ਏ ਨੂੰ ਨਹੀਂ ਪਤਾ ਕਿ ਮੇਰੇ ਹਲਕੇ ਦੇ ਵਿੱਚ ਨਸ਼ਾ ਵਿਕਦਾ ਜਾਂ ਨਹੀਂ ਵਿਕਦਾ, ਉਹ ਨਾ ਤਾਂ ਉਹਨੂੰ ਐਸ ਐਚ ਓ ਰਹਿਣ ਦਾ ਹੱਕ ਆ, ਨਾ ਉਹਨੂੰ ਐਸ ਐਸ ਪੀ ਰਹਿਣ ਦਾ ਹੱਕ ਆ ਤੇ ਨਾ ਹੀ ਉਹਨੂੰ ਐਮ ਐਲ ਏ ਰਹਿਣ ਦਾ ਹੱਕ ਆ। ਫਿਰ ਜੋ ਮਰਜ਼ੀ ਸਿਆਸਤ ਕਰੀ ਚਲੋ, ਜੋ ਮਰਜ਼ੀ ਸੋਵਾਂ ਚ ਲੁਧਿਆਣੇ ਵੱਡਾ ਪ੍ਰੋਗਰਾਮ ਹੋ ਗਿਆ, ਦਰਬਾਰ ਸਾਹਿਬ ਅਸੀਂ ਪੈਂਤੀ ਹਜ਼ਾਰ ਬੱਚਾ ਲੈ ਕੇ ਸਹੁੰ ਚੁਕਾ ਦਿੱਤੀ ਹੈਗੀ, ਫਿਰ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ, ਫਿਰ ਚੀਫ ਸੈਕਟਰੀ ਦੀ ਨਿਗਰਾਨੀ ਇੱਕ ਕਮੇਟੀ ਬਣਾ ਦਿੱਤੀ, ਹੁਣ ਡੀ ਜੀ ਪੀ ਸਾਹਿਬ ਨੇ ਕਹਿ ਦਿੱਤਾ ਕਿ ਇਕੱਤੀ ਮਈ ਆਖਰੀ ਮਈ ਆ, ਉਸ ਤੋਂ ਬਾਅਦ ਅਸੀਂ ਸਾਰੇ ਟੰਗ ਦੇਣੇ। ਮਤਲਬ ਇਹ ਜਿਹੜੀਆਂ ਡੈਡਲਾਈਨ ਦੇ ਨਾਲ ਨਹੀਂ ਆ, ਤੁਹਾਡੀ ਪੋਲੀਟੀਕਲ will ਕੀ ਆ, ਤੁਹਾਡੀ ਇੱਛਾ ਸ਼ਕਤੀ ਕੀ ਆ, ਫਿਰ ਨਸ਼ਾ ਖਤਮ। ਆਪਾਂ ਕਹਿੰਦੇ ਆ ਕਿ ਸੌ ਪਰਸੈਂਟ ਨਾ ਖਤਮ ਹੋਵੇ, ਕੋਈ ਦੁਨੀਆ ਦੀ ਕੋਈ ਅਮਰੀਕਾ ਵਰਗਾ, ਕੈਨੇਡਾ ਵਰਗਾ ਮੁਲਕ ਵੀ ਨਹੀਂ ਕਰ ਸਕਦਾ। ਦਸ ਪਰਸੈਂਟ ਹੀ ਖਤਮ ਕਰ ਦਿਓ, ਤੀਹ ਪਰਸੈਂਟ ਹੀ ਖਤਮ ਕਰ ਦਿਓ, ਲੋਕਾਂ ਤੇ ਲੱਗਣਾ ਤਾਂ ਚਾਹੀਦਾ ਨਾ।
ਲੋਕਾਂ ਨੂੰ ਲੱਗਣਾ ਤਾਂ ਚਾਹੀਦਾ।
ਹੰਡਰਡ ਪਰਸੈਂਟ ਨਹੀਂ ਹੋਊਗਾ, ਪੰਜਾਹ ਪਰਸੈਂਟ ਹੀ ਕਰ ਲਓ। ਲੋਕੀ ਤੁਹਾਨੂੰ ਸਵੇਰੇ ਸ਼ਾਮ ਤੁਹਾਨੂੰ ਲੋਕੀ ਸਲੂਟ ਮਾਰਿਆ ਕਰਨਗੇ। ਪਰ ਨਹੀਂ, ਪਰ ਠੀਕ ਹੈ, ਅੱਜ ਆਸ ਕਰਦੇ ਆ ਕਿ ਮੁੱਖ ਮੰਤਰੀ bhagwant mann ਸਾਹਿਬ ਨੇ ਜੋ ਤਹੱਈਆ ਕੀਤਾ, ਉਸ ਤਹੱਈਏ ਦੇ ਵਿੱਚ ਪੰਜਾਬ ਪੁਲਿਸ ਨੂੰ ਸਾਥ ਦੇਣਾ ਪੈਣਾ ਤੇ aam aadmi party ਦੇ ਐਮ ਐਲ ਏ ਤੇ ਮੰਤਰੀਆਂ ਨੂੰ ਸਾਥ ਦੇਣਾ ਪੈਣਾ। ਇਕੱਲਾ bhagwant mann ਕੁਝ ਵੀ ਨਹੀਂ ਕਰ ਸਕਦਾ ਹੈਗਾ ਜਦ ਤੱਕ ਉਹਨਾਂ ਦੇ ਨਾਲ ਸਹਿਯੋਗ ਨਹੀਂ ਕਰੇਗੀ ਪੁਲਿਸ ਤੇ ਪੋਲਿਟਿਕਸ ਇਹਨਾਂ ਦੇ ਐਮ ਐਲ ਏ, ਤਦ ਤੱਕ ਨਹੀਂ ਹੋ ਸਕਦਾ ਹੈਗਾ। ਇਹਨਾਂ ਨੂੰ ਵੀ ਪੰਚਾਇਤਾਂ ਕੋਲ ਮਤੇ ਪਾਸ ਕਰਵਾ ਲਏ, ਐਮ ਐਲ ਏ ਵੀ ਤਹੱਈਆ ਕਰਨਾ। ਐ ਸਰਪੰਚ ਤੇ ਮਾਨ ਸਨਮਾਨ ਦੇ ਤੌਰ ਤੇ ਮਤੇ ਪਾਸ ਕਰੀ ਜਾ ਰਹੇ ਨੇ ਵੀ ਠੀਕ ਮਤਾ ਹੀ ਪਾਸ ਕਾਗਜ਼ੀ ਕਰਨਾ ਕਿ ਫਲਾਣੇ ਫਲਾਣੇ ਪਿੰਡ ਦਾ ਜਦ ਮੀਟਿੰਗ ਹੋਈ ਮਤਾ ਪਾਸ ਕੀਤਾ ਕਿ ਨਾ ਅਸੀਂ ਨਸ਼ਾ ਖਾਣ ਵਾਲੇ ਦੇ ਜਾਵਾਂਗੇ ਮਕਾਣੇ, ਨਾ ਵੇਚਣ ਵਾਲੇ ਦੇ ਜਾਵਾਂਗੇ, ਨਾ ਹੀ ਥਾਣੇ ਜਾਵਾਂਗੇ। ਪਰ ਨਸ਼ਾ ਦੀ ਨਾ ਇੱਦਾਂ ਰੁਕਣਾ ਹੈਗਾ। ਇਸ ਕਰਕੇ ਜਿਹੜੇ ਟਾਰਗੇਟ ਪੁਲਿਸ ਨੂੰ ਦੇ ਦਿੱਤੇ ਹੈਗੇ ਨੇ ਉਹ ਵੀ ਮਾੜੀ ਗੱਲ ਆ। ਉਹਦੇ ਨਾਲ ਟਾਰਗੇਟ ਜਿਵੇਂ ਇੱਕ ਲਿਫਾਫਾ ਵਾਲੀ ਕਹਾਣੀ ਆ ਗਈ ਵੀ ਲਿਫਾਫਾ ਪੰਨੇ ਉਹਦੇ ਭੁੱਕੀ ਜਾਂ ਫੀਮ ਸੀ, ਉਹ ਵੀ ਪਰਚਾ ਦਰਜ ਕਰ ਦਿੱਤਾ ਹੈਗਾ।
ਜੀ। ਹਾਂ।
ਬਾਅਦ ਚ ਐਸਪੀ ਰੈਂਕ ਦੇ ਅਧਿਕਾਰੀ ਦੀ ਇੱਕ ਜਾਂਚ ਦਿੱਤੀ, ਪਤਾ ਨਹੀਂ ਉਹ ਲੇਡੀ ਐਸਐਚਓ ਦੇ ਖਿਲਾਫ ਕਾਰਵਾਈ ਬਣਦੀ ਕਿ ਨਹੀਂ ਬਣਦੀ, ਹਾਲਾਂਕਿ ਉਹਨੇ ਆਪਣੀ ਸਫਾਈ ਵੀ ਦੇ ਦਿੱਤੀ। ਜਦੋਂ ਤੁਸੀਂ ਪੁਲਿਸ ਨੂੰ ਟਾਰਗੇਟ, ਅੰਮ੍ਰਿਤਸਰ ਰੋਜ਼ ਪੁਲਿਸ ਜਾਂ ਫਿਰੋਜ਼ਪੁਰ ਪੁਲਿਸ ਰੋਜ਼ ਪ੍ਰੈਸ ਕਾਨਫਰੰਸ ਕਰ ਦਿੰਦੀ ਹੈ, ਉਹ ਨਸ਼ਾ ਆ ਕਿੱਥੋਂ ਰਿਹਾ ਗਾ ਨਾ, ਡਰੋਨ ਇੰਨੇ ਆ ਰਹੇ ਨੇ, ਕਿੱਥੋਂ ਆ ਰਿਹਾ ਗਾ, ਕਿੰਨਾ ਭੇਜਿਆ, ਭੇਜਣ ਵਾਲੇ ਕੌਣ ਸਰ? ਮੈਂ ਕਿਹਾ ਇਹ ਪੂਰੇ ਇਸ ਜ਼ਿਲ੍ਹਿਆਂ ਦੇ, ਬਾਰਡਰ ਜ਼ਿਲ੍ਹਿਆਂ ਦੇ ਐਸਐਚਓ ਲੈਵਲ ਦੇ ਅਧਿਕਾਰੀਆਂ ਜਾਂ ਵੱਡੇ ਅਧਿਕਾਰੀਆਂ ਦੇ ਪੋਲੀਗ੍ਰਾਫ ਟੈਸਟ ਕਰ ਲਓ, ਸੱਚਾਈ ਪਤਾ ਲੱਗ ਜੂਗੀ ਕਿ ਨਸ਼ਾ ਕਿੱਥੋਂ ਆ ਰਿਹਾ, ਭੇਜਣ ਵਾਲੇ ਕੌਣ ਆ, ਵੇਚਣ ਵਾਲੇ ਕੌਣ ਆ, ਰੱਖਣ ਵਾਲੇ ਕੌਣ ਆ ਤੇ ਤੋਰਨ ਵਾਲੇ ਅਗਾਂਹ ਕੌਣ ਆ।